ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਤੁਹਾਨੂੰ ਮੈਂ ਬਹੁਤ ਹੀ ਸੋਹਣੇ ਪਿਆਰੇ ਪਿਆਰੇ ਜਿਹੜੇ ਸੂਟ ਸ਼ੋਅ ਕਰਾਂਗੀ। ਆਰੀ ਵਰਕ ਦੇ ਸੂਟ ਨੇ, ਬਹੁਤ ਹੀ ਟ੍ਰੈਂਡ ਚੱਲ ਰਿਹਾ ਸੂਟਾਂ ਦਾ ਇਸ ਟਾਈਮ। ਤੇ ਤੁਸੀਂ ਸਾਡੀ ਪੂਰੀ ਵੀਡੀਓ ਜ਼ਰੂਰ ਦੇਖਿਓ। ਜੇ ਪਹਿਲੀ ਵਾਰ ਚੈਨਲ ਤੇ ਆਏ ਹੋ, ਸਬਸਕ੍ਰਾਈਬ ਵੀ ਜ਼ਰੂਰ ਕਰਿਓ, ਲਾਈਕ, ਸ਼ੇਅਰ, ਕਮੈਂਟ ਵੀ ਜ਼ਰੂਰ ਕਰਿਓ। ਸੋ ਸ਼ੁਰੂ ਕਰਦੇ ਹਾਂ ਵੀਡੀਓ। ਇਹ ਆਪਣਾ ਗ੍ਰੀਨ ਕਲਰ ਦਾ ਸੂਟ ਆ, ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਸੂਟ ਆ। ਇਹਦੇ ਨਾਲ ਜਿਹੜਾ ਸਿਲਕ ਦੀ ਇਹਦੇ ਨਾਲ ਬਾਟਮ ਰਹੇਗੀ 2.5 ਮੀਟਰ। ਸੋ ਨਾਲ ਹੀ ਇਸ ਦੇ ਜਾਰਜੱਟ ਦੀ ਸ਼ਰਟ ਆ, ਜਾਰਜੱਟ ਦੀ ਸ਼ਰਟ ਨਾਲ ਇਹਦੇ ਆਰੀ ਵਰਕ ਹੋਇਆ ਹੋਇਆ। ਬਹੁਤ ਹੀ ਪਿਆਰਾ ਸੂਟ ਆ ਇਹ। ਇਹ 2.5 ਮੀਟਰ ਦੀ ਤੁਹਾਨੂੰ ਸ਼ਰਟ ਮਿਲੇਗੀ, ਦੇਖ ਸਕਦੇ ਹੋ, ਪ੍ਰਿੰਟਿੰਗ ਬਹੁਤ ਹੀ ਜ਼ਿਆਦਾ ਪਿਆਰੀ ਆ। ਇਹ ਸੂਟ ਜਿਹੜਾ ਵਿਦਆਊਟ ਦੁਪੱਟਾ ਹੈ, ਤੁਸੀਂ ਆਪਣੇ ਅਕੋਰਡਿੰਗ ਸਾਡੇ ਤੋਂ ਤਿਆਰ ਵੀ ਕਰਵਾ ਸਕਦੇ ਹੋ, ਜਿੱਦਾਂ ਟਾਈ ਡਾਈ ਦੁਪੱਟਾ। ਬਹੁਤ ਹੀ ਪਿਆਰਾ ਕਲਰ ਆ ਇਹ। ਇਹ ਸੂਟ ਜਿਹੜਾ ਹੈਗਾ ਔਰਗੈਂਜ਼ਾ ਤੇ ਆ, ਬਹੁਤ ਹੀ ਸੌਫਟ ਵਾਲੀ ਔਰਗੈਂਜ਼ਾ ਇਹ। ਨਾਲ ਇਹਦੀ ਪਲੇਨ ਜਿਹੜਾ ਇਹਦੀ ਸਲਵਾਰ ਆ 2.5 ਮੀਟਰ ਔਰਗੈਂਜ਼ਾ ਦੀ। ਸੋ ਸ਼ਰਟ ਦੇਖ ਸਕਦੇ ਹੋ, ਇਸ ਤੇ ਵੀ ਆਰੀ ਵਰਕ ਹੋਇਆ ਹੋਇਆ। ਬਹੁਤ ਹੀ ਸੌਫਟ ਜਿਹਾ ਫੈਬਰਿਕ ਹੈ ਇਹ, ਦੇਖ ਸਕਦੇ ਹੋ। ਇਹ ਵੀ ਵਿਦਆਊਟ ਦੁਪੱਟਾ ਹੈ। ਇਹ ਆਲ ਓਵਰ ਸੂਟ ਆ। ਹੁਣ ਮੈਂ ਤੁਹਾਨੂੰ ਆਲ ਓਵਰ ਸੂਟ ਵੀ ਦਿਖਾ ਦਿੰਨੀ ਆ। ਇਹ ਜਿਹੜਾ 5 ਮੀਟਰ ਆਲ ਓਵਰ ਸੂਟ ਆ, ਔਰਗੈਂਜਾ ਦਾ ਸੂਟ ਆ, ਦੇਖ ਸਕਦੇ ਹੋ। ਇਸ ਤੇ ਬਹੁਤ ਸੋਹਣਾ ਜਿਹੜਾ ਵਰਕ ਹੋਇਆ ਹੋਇਆ ਆਰੀ ਦਾ। ਇਹ ਮੋਸਟ trending ਆਰਟੀਕਲ ਆ ਇਸ ਟਾਈਮ, ਬਹੁਤ ਟ੍ਰੈਂਡ 'ਚ ਚੱਲ ਰਿਹਾ। ਇਹ ਤੁਹਾਨੂੰ 5 ਮੀਟਰ ਜਿਹੜਾ ਆਲ ਓਵਰ ਸੂਟ ਮਿਲੇਗਾ ਤੇ ਕਲਰ ਦੇਖੋ, ਬਹੁਤ ਹੀ ਪਿਆਰਾ ਹੈ। ਇਹ ਦੇਖੋ, ਪਰਪਲ ਜਿਹੀ ਸ਼ੇਡ ਹੈ ਇਹਦੀ। ਇਹ ਸੂਟ ਵੀ ਆਲ ਓਵਰ ਸੂਟ ਆ 5 ਮੀਟਰ। ਤੁਹਾਨੂੰ ਖੋਲ ਕੇ ਦਿਖਾ ਦਿੰਦੀ ਹਾਂ। ਦੇਖੋ, ਬਹੁਤ ਹੀ ਪਿਆਰੀ ਪ੍ਰਿੰਟਿੰਗ ਹੋਈ ਹੋਈ ਆ ਤੇ ਨਾਲ ਹੀ ਇਸ ਤੇ ਜਿਹੜਾ ਵਰਕ ਹੋਇਆ ਹੋਇਆ, ਬਹੁਤ ਹੀ ਸੌਫਟ ਵਾਲੀ ਔਰਗੈਂਜਾ ਇਹ। ਸੋ ਇਦਾਂ ਦੇ ਹੋਰ ਸੋਹਣੇ ਸੋਹਣੇ ਸੂਟ ਦੇਖਣ ਲਈ ਸਾਡੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰ ਲਓ। ਸੋ ਤੁਹਾਨੂੰ ਅੱਗੇ ਵੀ ਮੈਂ ਕਾਟਨ ਦੇ ਬਹੁਤ ਸੋਹਣੇ ਸੂਟ ਦਿਖਾਵਾਂਗੀ ਨੈਕਸਟ ਵੀਡੀਓ ਦੇ ਵਿੱਚ। Thank you so much.